ਆਪ ਦੇ ਵਿਧਾਇਕਾਂ ਦੀ ਅਕਸਰਕਾਰ ਹੀ ਗੁੰਡਾਗਰਦੀ ਦੇਖਣ ਨੂੰ ਮਿਲਦੀ ਆ ਤੇ ਹੁਣ ਆਪ ਦੇ MC ਦੇ ਵੱਲੋਂ ਵੀ ਗੁੰਡਾਗਰਦੀ ਕੀਤੀ ਗਈ ਆ, ਜਿਨ੍ਹਾਂ ਦੇ ਵੱਲੋਂ ਇੱਕ ਸਿੱਖ MC ਦੇ ਨਾਲ ਕੁੱਟਮਾਰ ਕੀਤੀ ਗਈ ਆ ਤੇ ਉਹਨਾਂ ਦੀ ਕੇਸਾਂ ਦੀ ਬੇਅਦਬੀ ਕੀਤੀ ਗਈ ਆ। ਮਹਿਰਾਜ ਜੋਧਾ ਦੇ ਉੱਪਰ ਇਹ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ, ਜੋ ਪਿਛਲੇ ਦਿਨ ਵੀ ਵਿਵਾਦਾਂ ਦੇ ਵਿੱਚ ਘਿਰੇ ਰਹੇ ਨੇ, ਜਿਨ੍ਹਾਂ ਦੇ ਵੱਲੋਂ ਇੱਕ ਪੱਤਰਕਾਰ ਨੂੰ ਧਮਕੀ ਦਿੱਤੀ ਗਈ ਸੀ। ਨਛੱਤਰ ਸਿੰਘ ਜੀ, ਤੁਹਾਡੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮਹਿਰਾਜ ਜੋਧਾ ਦੇ ਵੱਲੋਂ ਤੁਹਾਡੇ ਨਾਲ ਬਦਸਲੂਕੀ ਕੀਤੀ ਗਈ ਆ, ਕੀ ਮਾਮਲਾ, ਕਿਸ ਬਾਬਤ ਤੁਹਾਡੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ?
ਮੈਨੂੰ ਫਾਰਮ 'ਚ ਲੈ ਗਏ ਸੀਗੇ ਜੀ, ਮੁਰਗੀ ਫਾਰਮ 'ਚ। ਮੈਨੂੰ ਐ ਡਰ ਸੀਗਾ ਵੀ ਮੈਨੂੰ ਨਾ ਮਾਰ ਮੂਰ ਦੇਣ ਇਹ। ਸਾਰੀ ਗੱਲਬਾਤ ਪੁੱਛੀ ਉਹਨਾਂ ਨੇ ਵੀ ਤੇਰੇ ਨਾਲ ਐ ਗੱਲਬਾਤ ਹੋਈ ਹੈ, ਤੂੰ ਕਿਉਂ ਨੀ ਮੋਹਰ ਲਾਈ, ਤੇਰੇ ਕੋਲੇ ਬੰਦੇ ਭੇਜਦੇ ਰਹੇ। ਮੈਂ ਕਿਹਾ ਜੀ ਮੈਂ ਨਹੀਂ ਲਾਈ, ਮੇਰੀ ਮਰਜ਼ੀ।
ਜੋ ਤੁਸੀਂ ਮੋਹਰ ਦੀ ਗੱਲ ਕੀਤੀ ਹੈ ਕਿ ਉਹਨਾਂ ਦੇ ਵੱਲੋਂ ਡਰਾ ਧਮਕਾ ਕੇ ਮੇਰੇ ਤੋਂ ਮੋਹਰ ਲਵਾਈ ਗਈ ਆ, ਕਿਸ ਕੰਮ ਵਾਸਤੇ ਉਹਨਾਂ ਵੱਲੋਂ ਮੋਹਰ ਲਵਾਈ ਗਈ ਹੈ?
ਪ੍ਰਧਾਨਗੀ ਵਾਸਤੇ ਜੀ, ਕਹਿੰਦਾ ਮੈਂ ਪ੍ਰਧਾਨਗੀ ਤੇ ਮੈਂ ਬੈਠਣਾ ਜੀ ਕੁਰਸੀ ਤੇ ਪ੍ਰਧਾਨਗੀ ਵਾਲੀ ਤੇ।
ਆਪ ਦੇ ਵਿਧਾਇਕਾਂ ਦੀ ਅਕਸਰਕਾਰ ਹੀ ਗੁੰਡਾਗਰਦੀ ਦੇਖਣ ਨੂੰ ਮਿਲਦੀ ਆ ਤੇ ਹੁਣ ਆਪ ਦੇ MC ਦੇ ਵੱਲੋਂ ਵੀ ਗੁੰਡਾਗਰਦੀ ਕੀਤੀ ਗਈ ਆ, ਜਿਨ੍ਹਾਂ ਦੇ ਵੱਲੋਂ ਇੱਕ ਸਿੱਖ MC ਦੇ ਨਾਲ ਕੁੱਟਮਾਰ ਕੀਤੀ ਗਈ ਆ ਤੇ ਉਹਨਾਂ ਦੀ ਕੇਸਾਂ ਦੀ ਬੇਅਦਬੀ ਵੀ ਉਹਨਾਂ ਦੇ ਵੱਲੋਂ ਕੀਤੀ ਗਈ ਆ। ਤਾਂ ਮਹਿਰਾਜ ਜੋਧਾ ਦੇ ਉੱਪਰ ਇਹ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ, ਜੋ ਪਿਛਲੇ ਦਿਨ ਵੀ ਵਿਵਾਦਾਂ ਦੇ ਵਿੱਚ ਘਿਰੇ ਰਹੇ ਨੇ, ਜਿਨ੍ਹਾਂ ਦੇ ਵੱਲੋਂ ਇੱਕ ਪੱਤਰਕਾਰ ਨੂੰ ਧਮਕੀ ਦਿੱਤੀ ਗਈ ਸੀ। ਤਾਂ ਇੱਕ ਵਾਰ ਫਿਰ ਉਹ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਮਹਿਰਾਜ ਪਿੰਡ ਦੇ 3 ਨੰਬਰ ਵਾਰਡ ਦੇ mc nachhatar singh ਦੇ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਨੇ ਜੋ ਉਹਨਾਂ ਉੱਪਰ ਲੱਗੇ ਨੇ। ਮਹਿਰਾਜ ਜੋਧਾ ਜੋ 8 ਨੰਬਰ ਵਾਰਡ ਤੋਂ MC ਨੇ, ਜਿਨ੍ਹਾਂ ਦੇ ਵੱਲੋਂ ਨਗਰ ਕੌਂਸਲਰ ਦੀ ਪ੍ਰਧਾਨਗੀ ਦੇ ਲਈ ਕੁੱਟਮਾਰ ਆ ਜੋ ਕੀਤੀ ਗਈ ਤੇ ਧਮਕੀ ਆ ਜੋ ਨਛੱਤਰ ਸਿੰਘ ਨੂੰ ਦਿੱਤੀ ਗਈ। ਇਸ ਸੰਬੰਧ ਦੇ ਵਿੱਚ ਗੱਲਬਾਤ ਆ ਜੋ ਨਛੱਤਰ ਸਿੰਘ ਨਾਲ ਕਰਾਂਗੇ। ਨਛੱਤਰ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਸਵਾਗਤ ਕਰਦਾ। ਨਛੱਤਰ ਸਿੰਘ ਜੀ, ਬਹੁਤ ਬਹੁਤ ਸਵਾਗਤ ਆ ਤੁਹਾਡਾ Rozana Lok Naad TV ਤੇ।
ਹਾਂ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ।
ਨਛੱਤਰ ਸਿੰਘ ਜੀ, ਤੁਹਾਡੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮਹਿਰਾਜ ਜੋਧਾ ਦੇ ਵੱਲੋਂ ਤੁਹਾਡੇ ਨਾਲ ਬਦਸਲੂਕੀ ਕੀਤੀ ਗਈ ਆ, ਕੀ ਮਾਮਲਾ, ਕਿਸ ਬਾਬਤ ਤੁਹਾਡੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ?
ਮਾਮਲਾ ਤਾਂ ਇਹੀ ਆ ਜੀ, ਮਤਲਬ ਵੀ ਮੈਂ MC ਆ ਜੀ ਮੌਜੂਦਾ, 4 ਸਾਲ ਹੋ ਗਏ ਜੀ ਮੈਨੂੰ MC ਬਣੇ ਨੂੰ।
ਜੀ।
ਤੇ ਜਿਹੜਾ ਜੋਧਾ ਸਿੰਘ ਆ ਜੀ, ਉਹ ਹੁਣ ਜਿਮਨੀ ਚੋਣਾਂ 'ਚ 8 ਨੰਬਰ ਵਾਰਡ ਤੋਂ ਮਤਲਬ ਵੀ ਜਿੱਤਿਆ ਗਾ ਜੀ ਉਹ।
ਜੀ।
ਮਤਲਬ ਵੀ ਬਰਾਬਰ ਬੰਦਾ ਹੈ ਨਹੀਂ ਕਿ ਕੋਈ ਖੜਾ ਕਰਿਆ ਵਾ ਜਿਹੜਾ, ਉਹ ਵੀ ਬਹਾ ਬੂਤਾ ਜੀ ਨੇ ਦਬਕਾ ਦੁਬਕਾ ਮਾਰ ਕੇ।
ਜੀ।
ਇਹਦੇ ਕੋਲੇ 2-3 MC ਹੈਗੇ ਵੀ ਨੇ ਤੇ ਇਹਦੇ ਪੱਖ 'ਚ ਹੈਗੇ ਆ 2-3 ਕਿਤੇ, ਬਾਕੀ ਤਾਂ ਜੀ ਇਹ ਡਰਾਉਂਦਾ ਧਮਕਾਉਂਦਾ ਸਾਰਿਆਂ ਨੂੰ। ਮੈਨੂੰ ਵੀ ਇਹਨੇ ਡਰਾ ਧਮਕਾਇਆ ਵੀ ਆ ਤੇ ਮੈਨੂੰ ਚੱਕ ਕੇ ਚੁਕਵਾਇਆ ਵੀ ਆ ਨੀ ਜੀ ਇਹਨੇ ਗੁੰਡਿਆਂ ਤੋਂ।
ਜੀ। ਜੀ।
ਤੇ ਚੁਕਵਾ ਕੇ ਜੀ ਮੇਰੀ ਬੇਅਦਬੀ ਕੀਤੀ ਆ ਨੇ ਜੀ, ਕੇਸਾਂ ਦੀ ਵੀ ਕਰੀ ਆ ਤੇ ਮੇਰੇ ਮਤਲਬ ਵੀ ਸ਼੍ਰੀ ਸਾਹਿਬ ਵੀ ਮੇਰਾ ਇਹਨੇ ਲਾਹ ਕਿਸਟਿਆ ਗਿਆ, ਉਹਦੇ ਨਾਲ ਹੈ ਨਹੀਂ ਸੀਗਾ ਜੀ, ਇਹ ਮਗਰ ਸੀਗਾ ਗੱਡੀ ਦੇ।
ਜੀ।
ਮੈਨੂੰ ਫਾਰਮ 'ਚ ਲੈ ਗਏ ਸੀਗੇ ਜੀ, ਮੁਰਗੀ ਫਾਰਮ 'ਚ।
ਜੀ।
ਤਾਂ ਮੈਨੂੰ ਐ ਡਰ ਸੀਗਾ ਵੀ ਮੈਨੂੰ ਨਾ ਮਾਰ ਮੂਰ ਦੇਣ ਇਹ, ਤੇ ਚਲੋ ਮੈਨੂੰ ਬਾਅਦ 'ਚ ਜਦੋਂ ਉਹਨਾਂ ਨੇ ਮੈਨੂੰ ਕਿਹਾ, ਸਾਰੀ ਗੱਲਬਾਤ ਪੁੱਛੀ ਉਹਨਾਂ ਨੇ ਵੀ ਤੇਰੇ ਨਾਲ ਐ ਗੱਲਬਾਤ ਹੋਈ ਹੈ
ਹਾਂਜੀ।
ਤੇ ਵੀ ਤੂੰ ਕਿਉਂ ਨੀ ਮੋਹਰ ਲਾਈ, ਤੇਰੇ ਕੋਲੇ ਬੰਦੇ ਭੇਜਦੇ ਰਹੇ। ਮੈਂ ਕਿਹਾ ਜੀ ਮੈਂ ਨਹੀਂ ਲਾਈ, ਮੇਰੀ ਮਰਜ਼ੀ, ਉਹ ਤਾਂ ਮੇਰੀ ਮਰਜ਼ੀ ਆ ਨਾ ਜੀ।
ਜੀ।
ਤੇ ਜੀ ਫਿਰ ਮੈਨੂੰ ਕਹਿੰਦੇ ਵੀ ਤੂੰ ਮਤਲਬ ਵੀ ਜੋਧੇ ਨੂੰ ਸੱਦ ਕੇ ਮੈਂ ਹੀ ਸੱਦ ਲਊ।
ਜੀ।
ਉੱਥੇ ਜੋਧਾ ਸੱਦਿਆ ਗਿਆ ਜੀ, ਫਿਰ ਜੋਧੇ ਨੇ ਮੈਨੂੰ ਹਮਕਾ ਧਮਕਾ ਬਹੁਤ ਕੁਛ ਕੀਤਾ ਜੀ।
ਜੀ।
ਤੈਨੂੰ ਮਾਰ ਦਾਂਗੇ, ਤੂੰ ਐ ਨਹੀਂ ਫਲਾਨਾ ਨਹੀਂ ਧਮਕਾ ਨਹੀਂ ਕਰਿਆ, ਤੂੰ ਸਾਰਿਆਂ ਨੇ ਮੋਹਰ ਲਾਈ, ਤੂੰ ਕਿਉਂ ਨਹੀਂ ਲਾਈ?
ਜੀ।
ਮੈਂ ਕਿਹਾ ਜੀ ਮੈਂ ਨਹੀਂ ਲਾਈ, ਮੈਂ ਮੇਰੇ ਤੁਸੀਂ ਸਾਹਮਣੇ ਤਾਂ ਆਏ ਨਹੀਂ ਜੀ।
ਜੀ।
ਠੀਕ ਹੈ ਨਾ, ਮੈਂ ਡਰਦਾ ਹੋਰ ਕੀ ਕਹਿਣਾ ਸੀਗਾ ਜੀ। ਮੈਂ ਜੇ ਮੇਰੇ ਸਾਹਮਣੇ ਆ ਜਾਂਦੇ ਮੈਂ ਮੋਹਰ ਲਾਉਣ ਦਾ ਤੁਹਾਡੇ ਘਰੇ ਸੱਦ ਕੇ ਮੇਰੇ ਕੋਲੇ 10 ਬੰਦੇ ਲੈ ਕੇ ਆ ਜਾਂਦਾ ਨਾ, ਤੇ ਮੈਂ ਆਹ ਗੱਲ ਨਹੀਂ ਸੀ ਹੋਣ ਦਿੰਦਾ ਤੇ ਆਪਾਂ ਨੂੰ ਕੋਈ ਤੇ ਚੱਲ ਤੁਹਾਨੂੰ ਮੌਕਾ ਦੇ ਜੀ।
ਜੀ। ਜੀ।
ਤੇ ਬਸ ਆਹੀ ਗੱਲ ਹੋਈ ਆ ਜੀ। ਮੁੜ ਕੇ ਮੈਂ ਰਾਤ ਮੁਕਾ ਕੇ ਮੋਹਰ ਲਵਾ ਲਈ ਤੇ ਮੋਹਰ ਲਵਾ ਕੇ ਤੇ ਸਾਈਨ ਕਰਾ ਲਈ, ਚੱਕ ਦਿੱਤਾ ਮੈਨੂੰ ਸਾਢੇ
ਜੀ। ਉਹ ਜੋ ਤੁਸੀਂ ਮੋਹਰ ਦੀ ਗੱਲ ਕਰ ਰਹੇ ਹੋ, ਕਿਸ ਮਾਮਲੇ ਕਰਕੇ ਉਹ ਤੁਹਾਡੇ ਤੋਂ ਮੋਹਰ ਲਵਾ ਰਹੇ ਸੀ?
ਕਿਵੇਂ ਜੀ?
ਜੋ ਤੁਸੀਂ ਮੋਹਰ ਦੀ ਗੱਲ ਕੀਤੀ ਹੈ ਕਿ ਉਹਨਾਂ ਦੇ ਵੱਲੋਂ ਡਰਾ ਧਮਕਾ ਕੇ ਮੇਰੇ ਤੋਂ ਮੋਹਰ ਲਵਾਈ ਗਈ ਆ, ਕਿਸ ਕੰਮ ਵਾਸਤੇ ਉਹਨਾਂ ਵੱਲੋਂ ਮੋਹਰ ਲਵਾਈ ਗਈ ਆ?
ਪ੍ਰਧਾਨਗੀ ਵਾਸਤੇ ਜੀ। ਕਹਿੰਦਾ ਮੈਂ ਪ੍ਰਧਾਨਗੀ ਤੇ ਮੈਂ ਬੈਠਣਾ ਜੀ ਕੁਰਸੀ ਤੇ ਪ੍ਰਧਾਨਗੀ ਵਾਲੀ ਤੇ, ਮੈਂ ਪ੍ਰਧਾਨ ਬਣਨਾ ਜੀ।
ਜੀ।
ਕਹਿੰਦਾ ਨਗਰ ਕੌਂਸਲ ਦਾ, ਕਹਿੰਦਾ ਮੈਨੂੰ ਮਸਾਂ ਮੌਕਾ ਮਿਲਿਆ, ਕਹਿੰਦਾ ਆਹੀ ਮਹੀਨੇ ਰਹਿ ਗਏ, ਸਾਲ ਤੇ ਰਹਿ ਗਿਆ, ਕਹਿੰਦਾ ਸਾਲ ਵਾਸਤੇ ਕਹਿੰਦਾ ਮੈਂ ਬਣਨਾ।
ਜੀ।
ਹਾਂਜੀ, ਬਸ ਇਹ ਕੰਮ।
ਤੁਹਾਡੇ ਵੱਲੋਂ ਇੱਕ ਨਿੱਜੀ ਚੈਨਲ ਤੇ ਤੁਹਾਡੇ ਵੱਲੋਂ ਗੱਲਬਾਤ ਕਰਦੇ ਇਹ ਵੀ ਗੱਲ ਕਹੀ ਗਈ ਹੈ ਕਿ ਸਭ ਦੇ ਪਿੱਛੇ ਬਲਕਾਰ ਸਿੱਧੂ ਜੋ ਕਿ ਵਿਧਾਇਕ ਨੇ ਰਾਮਪੁਰਾ ਫੂਲ ਤੋਂ, ਉਹਨਾਂ ਦਾ ਹੱਥ ਆ।
ਹਾਂਜੀ, ਹੱਥ ਹੈਗਾ ਜੀ ਉਹਨਾਂ ਦਾ, ਹੱਥ ਤੋਂ ਬਿਨਾਂ ਤਾਂ ਜੀ MLA ਦੇ ਹੱਥ ਤੋਂ ਬਿਨਾਂ ਤਾਂ ਇਹ ਕੁਛ ਕਰ ਨਹੀਂ ਸਕਦੇ ਹੁੰਦੇ ਜੀ।
ਜੀ।
ਤੁਹਾਨੂੰ ਪਤਾ ਹੀ ਆ ਜੀ। ਫਿਰ ਉਹਨੇ ਅੱਲਾ ਫਿਰ ਦਿੱਤੀ ਹੋਊਗੀ ਵੀ ਜੋਧਾ ਹੁਣ ਤੇਰੇ ਕੋਲੇ ਮੌਕਾ ਤੋਂ ਚਾਹੇ ਐਮਸੀ ਚੱਕ, ਚਾਹੇ ਕਿਸੇ ਨੂੰ ਖਰੀਦ, ਚਾਹੇ ਜਿਵੇਂ ਮਰਜ਼ੀ ਕਰ, ਵੀ ਫਿਰ ਤੂੰ ਪ੍ਰਧਾਨ ਬਣਨਾ, ਤੂੰ ਕੋਈ ਨਾ ਕੋਈ ਬਾਤ ਫਿਰ ਕਰ, ਤੇ ਨਹੀਂ ਤੈਨੂੰ ਪ੍ਰਧਾਨਗੀ ਆਏ ਤਾਂ ਹੁਣ ਅਸੀਂ ਵੀ ਬਣਾ ਨਹੀਂ ਸਕਦੇ।
ਜੀ। ਜੀ।
ਐ ਕਿਹਾ ਹੁਣ ਉਹਨੇ ਜੀ, ਕਿਹਾ ਲਾਜ਼ਮੀ ਕਿਹਾ, ਉਹ ਤੇ ਕਹੇ ਬਿਨਾਂ ਜੀ ਹੋ ਨਹੀਂ ਸਕਦੀ ਗੱਲ।
ਜੀ।
ਹਾਂਜੀ,
ਤੁਹਾਡੇ ਵੱਲੋਂ ਅੱਜ SSP ਦਫ਼ਤਰ ਜਾ ਕੇ ਦਰਖਾਸਤ ਦਿੱਤੀ ਗਈ ਆ, ਉਹਨਾਂ ਦੇ ਵੱਲੋਂ ਤੁਹਾਨੂੰ ਕੀ ਭਰੋਸਾ ਦਿੱਤਾ ਗਿਆ?
ਉਹਨਾਂ ਨੂੰ ਵੱਲੋਂ ਸਾਨੂੰ ਭਰੋਸਾ ਇਹਦੇ ਤਾਂ ਜੀ, ਕਹਿੰਦੇ ਵੀ ਮਤਲਬ ਵੀ ਡਿਊਟੀ ਨੂੰ ਅਸੀਂ ਉਹ ਕਰਤੀ ਮਾਰਕਾ ਵੀ ਆਪੇ ਉਹ ਕਾਰਵਾਈ ਪਾਊਗਾ।
ਜੀ। ਕੀ
ਹਾਂਜੀ, ਬਸ ਆਹੀ ਭਰੋਸਾ।
ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਹੀ?
ਹਾਂਜੀ, ਅਸੀਂ ਤਾਂ ਕਾਰਵਾਈ ਦੀ ਸਜ਼ਾ ਦੀ ਮੰਗ ਕਰਦੇ ਹਾਂ ਜੀ, ਸਜ਼ਾ ਹੋਣੀ ਚਾਹੀਦੀ ਹੈ ਇਹ ਜਿਹੇ ਬੰਦੇ ਨੂੰ। ਜਦੋਂ ਅੱਜ ਸਾਨੂੰ ਚੱਕਦਾ, ਬਜ਼ੁਰਗ ਬੰਦਾ ਨੂੰ ਚੱਕਦਾ ਜੀ, ਇਹ ਧਮਕੀਆਂ ਮਾਰਦਾ ਜੀ, ਫਿਰ ਇਹ ਸਜ਼ਾ ਤੋਂ ਬਿਨਾਂ ਤਾਂ ਇਹਨੂੰ ਖੜਾ ਨਹੀਂ ਛੱਡਣਾ ਚਾਹੀਦਾ।
ਜੀ।
ਬੇਇਨਸਾਫੀ ਹੈ ਨਾ ਜੀ, ਇਹ ਕੋਈ ਇਨਸਾਫ ਨਹੀਂ ਹੈਗਾ ਇਹ। ਸਾਨੂੰ 10 ਬੰਦੇ ਇਕੱਠੇ ਕਰਕੇ ਭੈਣ ਭਰਾਵਾਂ ਨੂੰ ਲਿਆਉਂਦਾ ਜੀ। ਪਿੰਡ 'ਚ ਮੇਰੀ ਕਿਸੇ ਨਾਲ ਨਹੀਂ ਬਣਦੀ, ਮੇਰੀ ਦੁਸ਼ਮਣੀ ਕਿਸੇ ਨਾਲ ਨਹੀਂ ਸੀਗੀ ਜੀ, ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਸੀ, ਕੋਈ ਨਿੱਜੀ ਰੌਲਾ ਨਹੀਂ ਸੀ। ਆਹੀ ਰੌਲਾ ਸੀ ਵੀ ਮੈਂ ਬਹੁਤ ਲਾ ਤੇ ਮੈਂ ਪ੍ਰਧਾਨ ਬਣਾ,
ਜੀ।
ਕੋਈ ਦੁਸ਼ਮਣੀ ਵਾਲਾ ਕੰਮ ਨਹੀਂ ਜੀ, ਕੋਈ ਵਧੀਆ ਮੇਰਾ ਪਿੰਡ 'ਚ ਲਿੰਕ ਨੇ, ਕੋਈ ਹੋਰ ਗੱਲ ਨਹੀਂ ਸੀ, ਪ੍ਰਧਾਨਗੀ ਦਾ ਰੌਲਾ ਸੀ ਸਾਰਾ ਬਸ।
ਜੀ।
ਉਸ ਵਕਤ ਦੂਜੇ ਮਸੀਹ ਵਾਲੇ ਤੇ ਥੋੜੇ ਜਿਹੇ ਉਹ ਥੋੜੇ ਵਿਕੇ ਹੋਏ, ਮੰਨ ਲਓ ਚਾਹੇ ਕਿਵੇਂ ਮੰਨ ਲਓ ਪੰਜ ਚਾਰ ਹੈਗੇ ਆ, ਤਿੰਨ ਚਾਰ ਸੀਗੇ ਦੇ ਨਾਲ ਪਹਿਲਾਂ, ਕਿਸੇ ਨੇ ਕਿੰਨੇ ਪੈਸੇ ਲੈ ਲਏ ਹੋਣਗੇ, ਕਿਸੇ ਨੇ ਕਿੰਨੇ ਲੈ ਲਏ ਹੋਣਗੇ।
ਜੀ।
ਮੈਨੂੰ ਇਹ ਤਾਂ ਗੱਲ ਚੰਗੀ ਨਹੀਂ ਲੱਗਦੀ ਜੀ, ਇਹ ਧੱਕੇ ਨਾਲ 3.5 ਲੱਖ ਦਾ ਮੈਨੂੰ ਚੈੱਕ ਦਿੱਤਾ।
ਜੀ। ਇੱਕ ਚੈੱਕ ਵਾਲੀ ਵੀ ਗੱਲ ਤੁਹਾਡੇ ਵੱਲੋਂ ਕਹੀ ਜਾ ਰਹੀ ਹੈ ਕਿ ਇੱਕ ਚੈੱਕ ਤੇ ਵੀ ਸਾਈਨ ਕੀਤੇ ਗਏ ਨੇ, ਉਹ ਕੀ ਗੱਲ ਹੈ ਜੀ?
ਕਾਹਦੇ ਜੀ?
ਚੈੱਕ ਇੱਕ ਚੈੱਕ ਵੀ ਤੁਹਾਡੇ ਵੱਲੋਂ ਇੱਕ ਨਿੱਜੀ ਚੈਨਲ ਤੇ ਦਿਖਾਇਆ ਗਿਆ ਕਿ ਇੱਕ ਚੈੱਕ ਤੇ ਸਾਈਨ ਕਰਵਾ ਕੇ ਤੁਹਾਡੀ ਵੀਡੀਓ ਬਣਾਈ ਗਈ ਹੈ ਤੇ ਤੁਹਾਨੂੰ ਧਮਕਾਇਆ ਗਿਆ ਕਿ।
ਹਾਂ, ਉਹ ਚੈੱਕ ਤੇ ਨਹੀਂ ਜੀ, ਉਹਨਾਂ ਨੇ ਆਪਦੇ ਜਿਹੜੇ ਮਤਲਬ ਵੀ 4 ਐਮਸੀਆਂ ਦੀਆਂ ਪੰਜਾਂ ਦੀ ਮੋਹਰਾਂ ਪਹਿਲਾਂ ਲੱਗੀਆਂ, ਫਿਰ ਮੇਰੀ ਮੋਹਰ ਲਵਾਈ ਆ ਜੀ ਇਹਨਾਂ ਨੇ, ਉਹ ਤੇ ਮਤਲਬ ਵੀ ਸਾਈਨ ਕਰਵਾਇਆ ਮੈਥੋਂ।
ਜੀ ਜੀ ਜੀ
ਹਾਂ, ਜਿਹੜਾ ਚੈੱਕ ਦਿੱਤਾ ਉਹ ਚੈੱਕ ਤੇ ਇਸੇ ਦੀ ਸਾਈਨ ਹੈ ਜੀ।
ਜੀ
ਜਾਲੀ ਚੈੱਕ ਲੱਗਦਾ ਮੈਨੂੰ ਜੀ ਉਹ, ਜੋ ਉਹ ਤਾਂ ਚੈੱਕ ਤਾਂ ਹੈਗਾ ਜੀ ਜੋਤ ਸਿੱਧੂ ਤੇ ਉਹਦੇ ਤੇ ਪਾਇਆ ਪਿਆ ਸਿੰਘ ਜੀ।
ਜੀ
ਹਾਂ, ਅਸਲੀ ਚੈੱਕ ਵੀ ਹੈ ਨਹੀਂਗਾ।
ਜੀ
ਹਾਂ, ਮਤਲਬ ਉਹਦਾ ਨੇ ਵਿਖਾਇਆ ਵੀ ਮੈਨੂੰ ਤੇਰਾ ਐ ਹੋ ਗਿਆ ਵੀ ਮੈਂ ਤੇਰਾ ਕੁਰਸੀ ਤੇ ਬਹਿ ਜਾ, ਮੁੜ ਕੇ ਇਹਨੂੰ ਕਿਹੜੇ ਮਤਲਬ ਕਿਸੇ ਨੇ ਠੋਲੂ ਦੇਣੇ ਸੀਗੇ ਜੀ, ਤੁਹਾਨੂੰ ਪਤਾ ਹੀ ਹੈ।
ਜੀ।
ਹਾਂਜੀ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲਾਲਚ ਦਿੰਦਾ।
ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ, ਆਪਣੀ ਗੱਲ ਸਾਡੇ ਚੈਨਲ ਤੇ ਰੱਖੀ ਜੀ।
ਅੱਛਾ ਜੀ, ਹਾਂਜੀ, ਠੀਕ।
ਤਾਂ ਤੁਸੀਂ ਦੇਖ ਹੀ ਲਿਆ ਕਿ ਕਿਵੇਂ ਇਲਜ਼ਾਮ ਨੇ ਜੋ ਲਗਾਏ ਜਾ ਰਹੇ ਨੇ ਕਿ ਬਦਸਲੂਕੀ ਆ ਜੋ ਉਹਨਾਂ ਦੇ ਨਾਲ ਕੀਤੀ ਗਈ, ਇੱਥੋਂ ਤੱਕ ਕਿ ਉਹਨਾਂ ਦੀ ਕੁੱਟਮਾਰ ਵੀ ਆ ਜੋ ਕੀਤੀ ਗਈ। ਹਾਲਾਂਕਿ ਇਸ ਸਬੰਧ ਦੇ ਵਿੱਚ ਉਹਨਾਂ ਦੇ ਵੱਲੋਂ ਐਸਐਸਪੀ ਨੂੰ ਵੀ ਦਰਖਾਸਤ ਦਿੱਤੀ ਗਈ ਆ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਸ ਤੇ ਆਪਣੀ ਕੀ ਕਾਰਵਾਈ ਕਰਦਾ। ਤਾਂ ਨਗਰ ਕੌਂਸਲਰ ਦੀ ਪ੍ਰਧਾਨਗੀ ਨੂੰ ਲੈ ਕੇ ਇਹ ਸਾਰਾ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ mc Maharaj Jodha ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ, ਜਿਨ੍ਹਾਂ ਦੇ ਵੱਲੋਂ ਇਹ ਬਦਸਲੂਕੀ ਆ ਜੋ ਕੀਤੀ ਗਈ। ਹਾਲਾਂਕਿ ਪਹਿਲਾਂ ਵੀ ਉਹ ਵਿਵਾਦਾਂ ਦੇ ਵਿੱਚ ਘਿਰੇ ਰਹੇ ਨੇ, ਜਿਨ੍ਹਾਂ ਦੇ ਵੱਲੋਂ ਪੱਤਰਕਾਰ ਮਨਿੰਦਰ ਸਿੱਧੂ ਨੂੰ ਧਮਕੀ ਦਿੱਤੀ ਗਈ ਸੀ। ਇੱਕ ਆਡੀਓ ਲੀਕ ਹੁੰਦੀ ਹੈ ਬਲਕਾਰ ਸਿੱਧੂ ਦੀ, ਉਸ ਮਾਮਲੇ ਦੇ ਵਿੱਚ ਧਮਕੀ ਵੀ ਆ ਜੋ ਇੱਕ ਪੱਤਰਕਾਰ ਨੂੰ ਉਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ। ਤਾਂ ਇੱਕ ਵਾਰ ਫਿਰ ਉਹ ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ ਕਿ ਇੱਕ ਸਿੱਖ ਐਮਸੀ ਦੇ ਨਾਲ ਉਹਨਾਂ ਦੇ ਵੱਲੋਂ ਬਦਸਲੂਕੀ ਕੀਤੀ ਗਈ ਆ ਤੇ ਉਹਦੀ ਕੁੱਟਮਾਰ ਆ ਜੋ ਉਹਨਾਂ ਦੇ ਵੱਲੋਂ ਕੀਤੀ ਗਈ ਆ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।